Dil Dar Bande channel ਤੇ ਸਾਰੇ ਹੀ ਭਰਾਵਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਉਮੀਦ ਆ ਦੋਸਤੋ, ਤੁਸੀਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਤੇ ਭਰਵਾਂ ਹੁੰਗਾਰਾ ਦਿਓਗੇ। ਆਪਣੀ ਹਰ ਇੱਕ ਵੀਡੀਓ ਨੂੰ ਚੰਗਾ ਤੁਸੀਂ ਪਿਆਰ ਦਿੰਦੇ ਆ। ਤੇ ਆਪਾਂ ਨਾ ਹਨੂਮਾਨਗੜ੍ਹ ਮੰਡੀ ਤੇ ਪਹੁੰਚ ਗਏ ਆ ਦੋਸਤੋ, ਤੇ ਜਿੱਥੇ ਘੋੜੇ ਘੋੜੀਆਂ ਦਾ ਮੇਲਾ ਲੱਗਿਆ ਹੋਇਆ ਤੇ ਮੇਲਾ ਵੀ ਪੂਰਾ ਫੁੱਲ ਭਰਿਆ ਵਾ, ਤੇ ਤੁਹਾਨੂੰ ਸਾਰਾ ਮੇਲਾ ਵੀ ਦਿਖਾਵਾਂਗੇ। ਤੇ ਆਪਣੇ ਨਾਲ ਨਾ ਬਾਬਾ ਜੀ ਮਿਲੇ ਆ, ਗੁਰਸਿੱਖ ਬੰਦੇ ਆ, ਇਹਨਾਂ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਇੱਥੇ ਜੀ ਪਹੁੰਚੇ ਹੋ ਤੁਸੀਂ, ਸਾਰੇ ਦਰਸ਼ਕਾਂ ਨੂੰ ਵੀਡੀਓ ਦਿਖਾਉਣਾ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਤੇ ਬਾਬਾ ਜੀ ਆ ਲਾਈ ਬੈਠੇ ਮੇਲੇ 'ਚ ਰੌਣਕਾਂ ਫਿਰ ਹੈ?
ਹਾਂਜੀ।
ਤੇ ਇਹ ਕਿੰਨੇ ਚਿਰ ਦੀ ਹੋ ਗਈ ਵਛੇਰੀ ਜੀ?
ਇਹ ਬਾਈ ਜੀ 14 ਮਹੀਨਿਆਂ ਦੀ ਹੋ ਗਈ।
ਠੀਕ ਹੈ ਜੀ। ਇੱਧਰ ਨੂੰ ਬਾਬਾ ਇਹ ਟੇਢੀ ਕੱਢ, ਅੱਗੇ ਨੂੰ ਕਰ ਲਓ। ਕੈਮਰਾਮੈਨ ਅੱਜ ਚੰਗੀ ਤਰ੍ਹਾਂ ਮਾਰਦੀ ਕਿ ਉਹ ਵਛੇਰੀ ਤੇ ਕੈਮਰਾ।
ਚੰਗੀ ਵਛੇਰੀ, ਚੰਗਾ ਕੱਦ ਕਰਦਾ।
ਕਿਹੜੇ ਦੀ ਹੈ ਇਹ ਬੱਚੀ?
ਇਹ ਪੂਰਨ ਸਿੰਘ ਕੋਲ ਘੋੜਾ ਗਿਆ ਸੀਗਾ ਜੀ, ਨੁਗਰੇ ਘੋੜੇ ਦੀ ਹੈ ਜੀ, ਮੈਂ ਨਾਂ ਭੁੱਲ ਗਿਆ ਉਹ ਘੋੜੇ ਦਾ ਜੀ।
ਅੱਛਾ ਜੀ, ਠੀਕ ਆ।
ਹਾਂ, ਮੇਰੇ ਭਾਈ ਨੂੰ ਪਤਾ, ਉਹ ਆ ਜੂ ਆਪਣੇ।
ਤੇ ਵਾਲ ਭੌਰੀਆਂ ਦੀ ਸਾਫ਼ ਆ ਜੀ?
ਸਾਫ਼ ਹੈ ਜੀ ਬਿਲਕੁਲ, ਕੋਈ ਪੰਜ ਪੈਸਿਆਂ ਦਾ ਨੁਕਸ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਬਾ ਫਿਰ ਸੇਲ ਦਾ ਮਾਣ ਹੈਗਾ ਇਹਦਾ?
ਹਾਂਜੀ, ਕਰ ਦਿਆਂਗੇ ਜੀ ਸੇਲ।
ਠੀਕ ਹੈ ਜੀ।
ਹਾਂਜੀ।
ਤੇ ਬਾਬਾ ਜੀ ਦੂਜਾ ਨਹੀਂ ਕਿੰਨੇ ਦੀ ਛੱਡ ਦਿਓਗੇ ਇਹ?
ਇਹ ਜੀ ਆਪਾਂ ਡੂਢ ਮੰਗਦੇ ਹਾਂ, ਕਰ ਦਿਆਂਗੇ ਮਾਨਤਾਨ ਜੀ, ਕੋਈ ਗੱਲ ਹੀ ਕੋਈ ਨਹੀਂ।
ਅੱਛਾ, ਡੂਢ ਚੋਂ ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰ ਦਿਆਂਗੇ।
ਲਓ ਦੇਖੋ ਦੋਸਤੋ, ਵਛੇਰੀ ਬਹੁਤ ਹੀ ਚੰਗੀ ਆ ਗਈ, ਕੱਟ ਕੰਡੀਸ਼ਨ ਦੀ ਵੀ ਬਹੁਤ ਸੋਹਣੀ ਆ ਵਛੇਰੀ, ਕੰਨਾਂ ਕੁੰਨਾਂ ਦੀ ਸ਼ੌਕੀਨ ਆ ਗਈ।
ਕੁੰਡੀ ਵਾਲਾ ਕੰਨ ਹੈ।
ਹਾਂ ਹਾਂਜੀ ਬਾਬਾ ਜੀ। ਤੇ ਬਾਬਾ ਇੱਕ ਉਹ ਨਾਲ ਲੱਗਮੀ ਵੀ ਆ ਇੱਧਰ ਆਪਣੀ ਆ ਘੋੜੀ ਇਹ?
ਹਾਂਜੀ ਹਾਂਜੀ, ਉਹ ਗੱਭਣ ਘੋੜੀ ਹੈ ਜੀ।
ਠੀਕ ਆ, ਉਹ ਗੱਭਣ ਆ ਗਈ।
ਹਾਂਜੀ,
ਆਈ ਬਾਈ ਗਾਂਹ ਨੂੰ ਲੈ ਆ ਇਹਨੂੰ ਮਾੜਾ ਜਿਹਾ।
ਇਹਨੂੰ ਪੁੱਛ ਲਓ ਜੀ ਮੁੰਡੇ ਨੂੰ।
ਅੱਛਾ, ਇਹ ਗੱਭਣ ਆ ਗਈ ਹੈ।
ਹਾਂਜੀ,
ਠੀਕ ਆ ਜੀ। ਇਹ ਬਾਈ ਕਿੰਨੇ ਚਿਰ ਦੀ ਗੱਭਣ ਆ ਗਈ?
ਇਹ ਬਾਈ 7 ਮਹੀਨਿਆਂ ਦੀ ਗੱਭਣ ਆ।
7 ਮਹੀਨਿਆਂ ਦੀ ਗੱਭਣ।
ਹਾਂ, ਇਹ ਨੁਕਰੇ ਘੋੜੇ ਤੋਂ ਆ ਬਾਈ, ਸੂਰੇ ਵਾਲੀ ਲਾਈਨ ਦਾ ਘੋੜਾ।
ਕਿਹੜੇ ਘੋੜੇ ਤੋਂ ਆ ਬਾਈ? ਠੀਕ ਆ, ਠੀਕ ਆ। ਉਹ ਤੋਂ ਗੱਭਣ ਆ ਹੈ।
ਹਾਂ,
ਠੀਕ ਆ ਜੀ। ਤੇ ਕਿੰਨੇ ਦੀ ਛੱਡੋਗੇ ਇਹ ਹੁਣ?
ਇਹਦਾ 1.70 ਮੰਗਦੇ ਆ ਬਾਈ, ਮਾਨ ਤਾਨ ਕਰ ਦਾਂਗੇ।
ਠੀਕ। ਤੇ ਸਵਾਰੀ ਸੂਰੀ ਕਰਾਉਂਦੀ ਹੈ?
ਸਵਾਰੀ ਦੀ ਪਾਸ ਆ ਬਾਈ।
ਠੀਕ ਆ। ਤੇ ਹਾਈਟ ਕਿੰਨੀ ਕਾ?
ਹਾਈਟ ਹੈਗੀ ਆ ਬਾਈ 59 ਇੰਚ।
ਠੀਕ ਆ, ਸਹੀ ਹੈ। ਤੇ ਬਾਕੀ ਸਾਊ ਸੀਲ ਆ ਬਾਈ?
ਸਾਊ ਸੀਲ ਬਾਈ ਤੁਹਾਡੇ ਸਾਹਮਣੇ ਹੀ ਆ।
ਠੀਕ ਆ ਜੀ।
ਬਹੁਤ ਸਾਊ ਸੀ।
ਲਓ ਮਿੱਤਰੋ, ਇਹ ਨਾ ਦੋ ਘੋੜੀਆਂ ਸੀਗੀਆਂ, ਇੱਕ ਵਛੇਰੀ ਸੀ ਤੇ ਇੱਕ ਇਹ ਘੋੜੀ ਆ ਗੱਭਣ। ਤੇ ਹਨੂਮਾਨਗੜ੍ਹ ਮੇਲੇ 'ਚ ਬਾਬਾ ਜੀ ਪਹੁੰਚੇ ਹੋਏ ਆ। ਤੇ ਬਾਬਾ ਜੀ ਹੋਰ ਵੀ ਜਾਨਵਰ ਹੋਣਗੇ ਆਪਣੇ ਕੋਲੇ?
ਹਾਂਜੀ ਹਾਂਜੀ, ਪਿੰਡ ਫਥਰਾਲਾ ਜੀ ਸਾਡਾ।
ਠੀਕ ਆ ਜੀ। ਤੇ ਇੱਕ ਵਾਰੀ ਆਪਣਾ ਫੋਨ ਨੰਬਰ ਵੀ ਬੋਲ ਦਿਓ ਜੀ।
ਬੋਲ ਦਿੰਦਾ ਜੀ। ਪਿੰਡ ਤਾਂ ਜੀ ਫਥਰਾਲਾ, ਜ਼ਿਲ੍ਹਾ ਬਠਿੰਡਾ ਹੈ ਜੀ। ਮੇਰਾ ਨਾਮ ਸੁਖਰਾਜ ਸਿੰਘ ਹੈ ਜੀ ਖਾਲਸਾ। ਨੰਬਰ ਹੈ ਜੀ 87258 61409। ਮੇਰੇ ਕੋਲੇ ਸਾਨੀ ਘੋੜਾ ਵੀ ਹੈ ਜੀ। ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਉਹਦੀ ਵੀ ਸਟੱਡ ਸਰਵਿਸ ਓਪਨ ਆ ਜੀ? ਉਹ ਕਿਹੜੇ ਦਾ ਬੱਚਾ ਜੀ?
ਉਹ ਜੀ ਜੈਵੀਰ ਦਾ ਬੱਚਾ ਜੀ।
ਠੀਕ ਹੈ ਜੀ। ਤੇ ਲਓ ਮਿੱਤਰੋ, ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ ਤਾਂ ਵੀ ਕਰ ਲਿਓ ਸੰਪਰਕ, ਤੇ ਜੇ ਘੋੜੀ ਜਾਂ ਵਛੇਰੀ ਖਰੀਦਣੀ ਹੋਵੇ ਤੁਸੀਂ ਤਾਂ ਵੀ ਕਰ ਲਿਓ ਸੰਪਰਕ।
ਜੈਦੇਵ।
ਤੇ ਠੀਕ ਆ ਜੀ।
ਅੱਜ ਪਾਵਾਂਗੇ ਜੀ ਰਿੰਗ 'ਚ ਘੋੜਾ।
ਤੇ ਜਿਹੜੇ ਭਰਾਵਾਂ ਨੇ ਆਪਣੇ ਫੇਸਬੁੱਕ ਪੇਜ Dil Dar Bande ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਇੱਕ ਮੇਲੇ ਦੀ ਅਪਡੇਟ ਲੈ ਕੇ ਆਉਣੇ ਹੁੰਦੇ ਆ ਤੁਹਾਡੇ ਤੱਕ। ਤੇ ਬਾਕੀ ਸਟੱਡ ਫਾਰਮਾਂ ਤੇ ਜਾ ਕੇ ਵੀ ਆਪਾਂ ਪ੍ਰਮੋਸ਼ਨ ਵੀਡੀਓ ਵਗੈਰਾ ਕਰੀਦੀ ਆ। ਜੇ ਕਿਸੇ ਭਰਾ ਨੇ ਆਪਣੇ ਜਾਨਵਰਾਂ ਦੀ ਚੰਗੇ ਸ਼ਾਰਟ ਸ਼ੂਟ ਕਢਵਾ ਕੇ, ਵਧੀਆ ਸ਼ਾਰਟ ਸ਼ੂਟ ਕਢਵਾ ਕੇ ਪ੍ਰਮੋਸ਼ਨ ਵੀਡੀਓ ਕਰਵਾਉਣੀ ਹੋਵੇ ਤਾਂ ਵੀ ਸਾਡੇ ਨਾਲ ਕਰ ਲਿਓ ਸੰਪਰਕ। ਸਾਡਾ ਵੈਸੇ ਨੰਬਰ ਚੈਨਲ ਦੇ ਉੱਪਰ ਵੀ ਲੱਗਿਆ ਹੋਇਆਗਾ ਤੇ ਨੰਬਰ ਨੋਟ ਵੀ ਕਰ ਲਓ, 8198042453। ਧੰਨਵਾਦ ਜੀ, ਮਿਲਦੇ ਹਾਂ ਫਿਰ ਹੋਰ ਕਿਸੇ ਵੀਡੀਓ 'ਚ।
ਇਹ ਖਾਲਸਾ, ਇਹ ਚੰਗਾ ਵੀਰ ਜੀ, ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ।